Tao po. ਕੁੱਤੇ ਖੁੱਲੇ ਫਿਰਦੇ ਆ ਹੁਣ। Tao po.
Wala nga kami kasama.
Pengen ko yung luggage. Ano sa dulo?
Saglit lang, tapusin ko lang to. Hindi pwede hindi iwanan ko to. Yung bag ba?
Oo. Oo, yung bag.
Anong bag ba?
Yung bag ni... ਇਹਨਾਂ ਸਭ ਤੋਂ ਜ਼ਿਆਦਾ ਬੈਸਟ ਮੈਨੂੰ ਆਹ ਲੱਗਦਾ। ਫੁੱਲ ਬਾਡੀ ਪੂਰਾ ਵੱਡਾ ਉਹ। ਨੋ, yung bag.
Ang meron ata rito yung parang tela.
ਹੈ ਨਹੀਂ ਭੈਣ ਦੇਣਾ। ਥੱਕ ਗਿਆ ਖੜਾ ਖੜਾ। ਸਵਾਗਤ ਆ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅਸੀਂ ਉਧਰ ਜਾ ਕੇ ਆਏ ਆ ਬੈਗ ਲੈਣ ਬਾਈ ਸਾਹਿਬ ਵਾਸਤੇ। ਬਾਈ ਸਾਹਿਬ ਚੱਲਿਆ ਨਾ ਇੰਡੀਆ ਨੂੰ, ਉਹ ਕਹਿੰਦੇ ਪਰ ਉਹਨਾਂ ਦੇ ਘਰੇ ਹੈ ਨਹੀਂ, ਉਹ ਉਹਨਾਂ ਨੇ ਗਾਂਹ ਭੇਜਤਾ ਕਿਸੇ ਨੂੰ। ਤਾਂ ਹੁਣ ਤਾਂ ਅਸੀਂ ਕੇਰਾਂ ਜਿੰਮ ਨੂੰ ਚੱਲਿਆ। ਕੀ ਲਾਉਣਾ ਅੱਜ? ਲੱਤਾਂ ਲਾਵਾਂਗੇ ਅੱਜ। ਦੋ ਤਿੰਨ ਦਿਨ ਹੋ ਗਏ ਜਾਇਆ ਨਹੀਂ ਗਿਆ ਜਿੰਮ, ਕਿਉਂਕਿ ਅਸੀਂ ਉਹ ਜਾਂਦੇ ਰਹੇ ਆ ਬਾਈ ਸਾਹਿਬ ਨਾਲ ਸਮਾਨ ਵਗੈਰਾ ਲਿਆਉਣ, ਤਾਂ ਹੀ ਜਾਇਆ ਨਹੀਂ ਗਿਆ ਉਹਦਾ ਕਰਕੇ ਜਿੰਮ ਚੰਗੀ ਤਰ੍ਹਾਂ। ਤੇ ਅੱਜ ਅਸੀਂ ਲੱਤਾਂ ਹੀ ਲਾਵਾਂਗੇ, ਪਹਿਲਾਂ ਹੀ ਲੱਤਾਂ ਸਕਿਪ ਹੋ।
Yesterday.
ਆਹ ਵੈਲੈਂਟਾਈਨ ਦੀਆਂ ਪੂਰੀਆਂ ਤਿਆਰੀਆਂ। ਕੱਲ ਵੀ ਆਏ ਸੀ, ਅੱਜ ਦੂਜਾ ਦਿਨ ਆ ਸਾਡਾ। ਪਰਸ ਪੁਰਸ ਗਿਫਟ ਦੇਣ ਨੂੰ।
ਆਇਆ ਕੀ ਵੜਿਆ ਵਾ ਨਾ ਆ ਖਾਲੀ।
ਕੋਈ ਨਹੀਂ ਕੁੜੀ।
ਨਹੀਂ, ਜਿੰਨ ਬਾਹਰ ਲਾਇਆ ਹੁੰਦਾ ਉਹਦਾ। ਅੰਮਾ ਤੂੰ ਪਾਲੀ, ਤੂੰ ਇੱਧਰ ਕਿੱਧਰ ਤੁਰਿਆ ਨਾ ਪਾ ਦੇ ਅੰਦਰ।
ਜਿੱਪ ਜੁੱਪ ਲਾ ਪਹਿਲਾਂ ਕੰਮ।
ਬਾਈ ਬਣ ਕੇ ਕੋਟ ਲੈ ਕੇ ਯਾਰ।
ਆ ਵੀ ਠੀਕ ਤੇਰਾ ਜਮਾ ਵਧ ਗਿਆ।
ਕੋਟ ਵੀ ਲਿਆਉਣੇ ਪਹਿਲਾਂ ਸਮਾਂ। ਇਹਨੂੰ ਵਿੱਚ ਦੇ।
ਬੰਦੇ ਆ ਤੂੰ ਕੋਟ ਲੈ ਕੇ ਲੈ ਆ ਗਿਆ ਤਾਂ
ਮੈਂ ਚਲੋ ਚੱਲ ਗਏ।
ਸ਼ਰਟ ਤਾਂ ਮੇਰੇ ਆ ਲਾਰਜ ਸੀ ਨਾ, ਤੂੰ ਮੀਡੀਅਮ ਪਾਈ ਆ ਨਾ ਹੁਣ।
ਚੱਲ ਤੇਰੇ ਨਾਲ ਲਾਲ ਚਾਹੀਦੀ ਸੀ ਨਾਭੀ।
ਗੰਜਾ।
ਇੱਕ ਇੱਕ ਹੋਰ ਖਾਈ ਦੇ। ਉਹ ਹਾਂ, ਉਹ ਐ ਹਾਂ, ਐ ਸਹੀ ਲੱਗਦੀ ਆ, ਇਹ ਆਫਰ ਲੱਗਦਾ ਏ।
ਇਹ ਵੀ ਬੜੀ ਵੱਡੀ ਲੈਣੀ ਇੱਕ ਤਾਂ।
ਘੈਂਟ ਲੱਗਦਾ ਹੁੰਦਾ ਭੈਣ ਨਾ, ਹੋਰ ਬਾਉਂਸਰ ਹੀ ਲੱਗਦਾ ਬੋਡੀ ਗਾਰਡ ਦਾ।
ਹੋਰ ਮਤਲਬ ਹੈ ਨਾ ਇਹ।
ਭੈੜਾ ਇੰਨਾ ਵੀ ਨਹੀਂ ਭੈੜਾ।
ਉਹ ਛੁਰਾ ਇਹ ਤੇਰੇ ਕੋਟ ਨਾ ਪਵਾਈਏ ਲਾਲ ਟਾਈ।
ਉਹ ਨਹੀਂ ਦਵਾਇਆ ਯਾਰ, ਨਹੀਂ ਨਹੀਂ, ਇੱਥੇ ਰੀ ਲਾਈ ਬੈਠੇ ਆ ਤੁਸੀਂ ਤਾਂ।
ਚੱਲ ਬਲ ਬਾਰੀ ਓਏ।
ਆ ਕੀ ਹੋ ਗਿਆ ਇੱਧਰ?
ਆਂਦੇ ਓਏ ਉਧਰ।
ਤੇਰੇ ਟੋਪੀ ਟੁੱਪੀ ਚੱਕਾਂ ਬਾਈ ਸਾਹਿਬ, ਚੱਕ ਲਿਆ ਵਾ, ਸਹੀ ਆ, ਸਹੀ ਆ, ਚੱਕ ਲਿਆ।
ਓਏ ਕਦੋਂ ਚੱਕ ਲਾ ਯਾਰ ਬਈ ਬਣ ਕੇ।
ਲੈ ਤੂੰ ਹੀ ਲਾਓ। ਓਏ ਆ ਜਾਓ ਯਾਰ, ਬਸ ਬਹੁਤ ਆ, ਐਵੇਂ ਕੋਈ ਟੁੱਟਣਾ ਮਾਰੀ ਨੇ। ਲੈ ਕੀ ਆ ਜਲੂਸ ਭੈਣ ਦਾ
ਮੇਰਾ ਗੰਜਾ ਕੋਈ ਨਾ ਜਲੂਸ ਕੀ ਕਹਿੰਦਾ।
ਆ ਠੀਕ ਆ, ਚੱਡੇ ਵਾਲੀ ਟੋਪੀ।
ਐ ਘੈਂਟ ਆ ਇਹ।
ਚੱਡੇ ਵਾਲੀ।
ਨਹੀਂ ਨਹੀਂ ਗਾਂ ਦੀ ਲੱਗਦਾ ਨਹੀਂ ਖਾਈਦੇ।
ਆਪਾਂ ਹੀ ਇਹ ਤਾਂ ਹੋਰ ਕਿਸੇ ਨੇ
ਅੱਛਾ, ਇਹਨਾਂ ਦੇ ਲਿਆ ਹੈ ਚੀਜ਼ ਵਰਤਨ ਦਾ ਇਧਰ।
ਚੀਜ਼ ਵਰਤਣੀ ਆ ਨਹੀਂ, ਨਾਲ ਦੀ ਨਾਲ ਆਪਾਂ ਨੂੰ ਕੱਢ ਕੇ ਦੇ ਦੇਣਗੇ ਫੋਟੋਆਂ ਤੇ ਫੋਟੋਆਂ।
ਇਹ ਕੀ ਮਤਲਬ ਆ?
ਹੋਈ ਸਕਾ ਆ ਗਈ, ਰੁਕ ਜਾ, ਹਜੇ ਤਾਂ ਟਾਈਮ ਲੱਗੂਗਾ।
ਅੰਦਰ ਭਾਈ ਬੈਠਾ ਚੱਡਾ ਇਹਦੇ ਆਏ ਗਾ ਗਾਣਾ ਗਾ ਕੇ ਤੈਨੂੰ ਫੋਟੋ ਖਿਚਾਉਣਗੇ। ਬਸ।
ਉਹ ਦੋ ਹੀ ਆਉਣੀਆਂ, ਹੋਰ ਇੰਨਾ ਕਿ ਨਾ।
ਉਂਗਲਾਂ ਮਾਰੀ ਨਾ ਵਿੱਚ ਲੈ ਜੂ ਖਿੱਚ ਕੇ ਉਂਗਲਾਂ ਤੇਰੀਆਂ।
ਸਹੀ ਆ, ਆ ਜਾ, ਇਹੀ ਕੱਟ ਲਾਂਗੇ ਕੈਂਚੀ ਨਾਲ। ਹੋਰ ਕੀ ਆ ਬਾਈ ਸਾਹਿਬ?
ਚੱਡਾ ਵੀ ਚੱਡਾ ਬਲੌਗਰ ਬਣ ਗਿਆ ਚੱਡਾ।
ਉਹ ਲਾਉਂਦਾ ਲਾਉਂਦਾ ਮਰਦਾ ਕਿੱਧਰ ਗਿਆ ਇਹ? ਉਹਨੂੰ ਹਜੇ ਵੀ ਨਹੀਂ ਪਤਾ ਲੱਗਿਆ। ਉਹ ਉੱਤੇ ਹੀ ਫਿਰਦਾ, ਸਿੱਧਾ ਹੀ ਉੜ ਗਿਆ।
ਹੋਰ ਸਿੱਧਾ ਹੀ ਅੜ ਗਿਆ ਚਾਏ।
ਹੋਊਗਾ ਇੱਕ ਦਿਨ। ਵੈਸੇ ਸਾਡਾ ਅੱਜ ਦਿਨ ਸੀਗਾ ਚੈਸਟ ਬੈਕ ਦਾ, ਪਰ ਉਹਦੇ ਅਸੀਂ ਲਾਇਆ ਸੀ ਚੈਸਟ ਬੈਕ, ਦੁਬਾਰਾ ਫੇਰ ਸੀ ਅੱਜ ਦੂਰਾ ਦੂਜਾ ਦਿਨ ਸੀਗਾ, ਪਰ ਅਸੀਂ ਲੈਗਸ ਲਾਵਾਂਗੇ ਤੇ ਦਿਨ ਹੈਗਾ ਸ਼ਨੀਵਾਰ। ਕਿਹੜਾ ਜਿੰਮ 'ਚ ਜਾ ਕੇ ਮਿਲਦੇ ਆ। ਮੌਸਮ ਬਹੁਤ ਵਧੀਆ ਜ਼ਿਆਦਾ, ਜਾ ਕੇ ਲੱਤਾਂ ਲਾਉਣੇ ਆ ਤੇ ਵੇਹਨੇ ਕੀ ਕੁਛ ਮਾਹੌਲ ਆ ਸਾਡਾ। ਤੇ ਇੱਕ ਹੋਰ ਸਮਾਨ ਲੈਣਾ ਏ, ਉਹ ਵੀ ਤੁਹਾਨੂੰ ਗਾਂਹ ਜਾ ਕੇ ਦੱਸਾਂਗੇ ਕੀ ਚੀਜ਼ ਲੈਣੀ ਆ। ਹੈ ਇੰਡੀਆ ਭੇਜਣ ਨੂੰ ਹੀ ਲੈਣਾ ਏ। ਆ ਇਹਨਾਂ ਨੇ ਨਵੀਂ ਮਸ਼ੀਨ ਲਿਆਂਦੀ ਆ, ਹੈ ਨਹੀਂ ਪਤਾ ਕਾਹਦੀ ਆ।
Can you hear me? S O S. Help me put my mind to rest. Two times clear and I'm acting low. A pound of weed and a bag of blow. I can feel your love pulling me up from the underground. I need my, we could be more than just part-time lovers. I can feel your touch picking me up from the underground. I need my, we could be more than just part-time lovers. We could be more than just part-time lovers.
We could be more than just part-time lovers. We could be more than just part-time lovers. We could be more than just part-time lovers.
ਲੱਤਾਂ ਨਿਬੜ ਗਈਆਂ ਤੇ ਹੁਣ ਕਿਹੜਾ ਅਸੀਂ ਫਾਰਮੇਸੀ 'ਚ ਚੱਲੇ ਆ, ਉਹ ਵੀ ਲੈਣੇ ਆਪਾਂ ਫਿਸ਼ ਆਇਲ ਦੇ ਕੈਪਸੂਲ ਓਮੇਗਾ ਥ੍ਰੀ ਦੇ ਜਿਹੜੇ ਹੁੰਦੇ ਆ, ਉਹ ਇੰਡੀਆ ਭੇਜਣੇ ਆ ਮਾਤਾ ਹੁਣਾਂ ਵਾਸਤੇ, ਬੀਬੀ ਹੁਣਾਂ ਵਾਸਤੇ। ਮੈਂ ਅੱਗੇ ਵੀ ਸਪਲੀਮੈਂਟ ਵਗੈਰਾ ਭੇਜਦਾ ਹੁੰਦਾ, ਹੁਣ ਦੁਬਾਰਾ ਮੈਂ ਫੇਰ ਭੇਜਣੇ ਆ। ਬਾਈ ਸਾਹਿਬ ਜਾਊਗਾ, ਉਹ ਲੈ ਜਾਊਗਾ। ਤਾਂ ਹੁਣ ਕਿਹੜਾ ਉੱਥੇ ਇੱਥੇ ਚੱਲਿਆ, ਜਿਮ ਤੋਂ ਬਾਹਰ ਹੀ ਆ, ਨੇੜੇ ਹੀ ਆ ਸਾਹਮਣੇ ਮਰਕਰੀ ਡਰੱਗਸ ਵੱਜਦੀ, ਬਹੁਤ ਜ਼ਿਆਦਾ ਫੇਮਸ ਆ ਇੱਥੇ, ਉੱਥੇ ਜਾ ਕੇ। ਮੈਂ ਇਕੱਠ ਹੀ ਬੜਾ, ਇੰਨਾ ਇਕੱਠ, ਇੰਨੇ ਬੰਦੇ ਬਿਮਾਰ ਹੋ ਗਏ, ਇੰਨਾ ਇਕੱਠ। ਜੇ ਅੰਦਰੋਂ ਪੁੱਛਣਾ ਪਿਆ ਕਾਊਂਟਰ ਤੇ ਲਾਈਨ 'ਚ ਲੱਗਣਾ ਪੈਣਾ, ਕਿੰਨਾ ਟਾਈਮ ਹੀ ਮਰ ਜਾਣਾ ਆਪਣਾ। ਨਹੀਂ ਕੱਲ੍ਹ ਦਿਨੇ ਲੈ ਜਾ। ਇਹ ਤਾਂ ਪੁੱਛਦੇ ਆ ਕਿਨਾ ਇਹ ਤਾਂ
ਪਰਲੇ ਪਾਸੇ ਆ ਯਾਰ।
ਤੈਨੂੰ ਕੀ ਪਤਾ ਤੂੰ ਅੱਗੇ ਆਇਆ।
ਓ ਯਾਰ ਹੋਣਗੇ ਯਾਰ, ਤੂੰ ਕਰ।
ਇਹ ਡਾਈਪਰ ਆ ਭੈਣ ਦਾ, ਮੈਂ ਨਹੀਂ ਭੋਖੋ ਭੈਣ ਹੁਣ ਪੁੱਛਣੇ ਪੈਣੇ ਆ ਵੀਰੇ, ਇਹ ਜਵਾਕਾਂ ਵਾਲੇ ਆ ਸਾਰੇ।
ਜਵਾਕਾਂ ਵਾਲਿਆ, ਮੈਂ ਵੀ ਆਹੀ ਵੇਖ ਕੇ ਆਇਆ ਵੀ ਕਿਤੇ ਆ ਪਏ ਆ।
ਉਹਨੂੰ ਕਿਹਾ ਤੇਰੇ ਆੜੀ ਨੂੰ ਪੁੱਛਣ ਗਿਆ ਏ। Ano brand yan po? May ibang brand din. Omega three po, D H A to eh.
Three.
ਆ ਇੱਕ ਹੋਰ ਬ੍ਰਾਂਡ ਭੇਜਿਆ ਏ, ਇਹਦਾ ਪ੍ਰਾਈਸ ਚੈੱਕ ਕਰਦੇ ਆ। ਇਹ ਤੋਂ ਇਹ ਤੋਂ ਸੱਤ ਸੌ ਵੀਹਾਂ ਦੇ ਸੱਠ। ਜਿਹੜਾ ਬ੍ਰਾਂਡ ਲੱਭਦੇ ਸੀ ਉਹ ਮਿਲਿਆ ਨੀਗਾ। ਹੁਣ ਹੋਰ ਤੂੰ ਕਿੱਥੇ ਖੜਦਾ? ਉਧਰਲੇ ਪਾਸੇ ਮੈਨੂੰ ਚੜਾ ਲਈ, ਹੋਰ ਕਿੱਥੇ ਰਾਹ ਲੰਘ ਆ ਬਸ ਉੱਥੇ ਚੜਾ ਲਈ। ਆ ਵੀ ਇੱਧਰ ਲੰਘ ਗਿਆ ਵੇਖ ਕੇ ਬਸ ਚੜ੍ਹ ਕੇ। ਤਾਈਓ ਦੁਖੀ ਆ ਤੂੰ, ਹੈਂ? ਤੂੰ ਦੁਖੀ ਆ ਸਾਲੇ, ਤੂੰ ਮੰਨਦਾ ਨਹੀਂ, ਤੂੰ ਦੁਖੀ ਆ, ਮੰਨ ਜਾ।
ਭੈਣ ਮੈਂ ਸਾਰੀ ਜਗ੍ਹਾ ਬੋਲੀ ਹੁਣ ਕਿੱਥੋਂ ਜਾਵਾਂ।
ਅੱਗੇ ਬੋਲਦਾ ਹੀ ਆ ਸਾਰੀ ਦਿਹਾੜੀ। ਘਰੇ ਆ ਗਏ ਆ, ਕਾਫੀ ਜ਼ਿਆਦਾ ਜ਼ੋਰ ਲੱਗਿਆ, ਐਗਜ਼ੌਸਟਡ ਹੋਏ ਆ ਲੱਤਾਂ ਦਾ ਕਰਕੇ, ਲੱਤਾਂ ਦਾ ਜ਼ਿਆਦਾ ਮੱਲੋ ਮੱਲੀ ਟਾਈਮ ਲੱਗ ਜਾਂਦਾ। ਤੇ ਹੁਣ ਮੈਂ ਰਾਤ ਨੂੰ ਡਿਨਰ ਬਣਾਉਣ ਲੱਗਿਆ, ਸਾਢੇ ਸੱਤ ਦਾ ਟਾਈਮ ਹੋ ਗਿਆ ਏ। ਤਾਂ ਖਾਣਾ ਆਖਰੀ ਮੀਲ ਹੋਊਗੀ ਦਿਨ ਦੀ। ਵਿੱਚ ਹੈਗੇ ਆ ਸੱਤਰ ਗ੍ਰਾਮ ਓਟਸ ਪਾਏ ਆ ਕਾਰਬਸ ਵਾਸਤੇ, ਇੰਸਟੈਂਟ ਓਟਸ। ਤੇ ਹੁਣ ਇਹਨੂੰ ਸੋਚ ਰਿਹਾ ਵੀ ਦੁੱਧ 'ਚ ਕੁੱਕ ਕਰਾਂ ਜਾਂ ਪਾਣੀ 'ਚ, ਬਾਕੀ ਵੇਹਨੇ ਆ। ਵਿੱਚੋਂ ਐਡ ਕਰ ਲੂੰਗਾ ਪ੍ਰੋਟੀਨ ਵਗੈਰਾ ਸਮਥਿੰਗ, ਤੇ ਫੈਟਸ ਮੈਂ ਹੋ ਸਕਦਾ ਬਾਅਦ 'ਚ ਲੇਟ ਲਊਂਗਾ। ਹੁਣ ਇਹਦੇ ਨਾਲ ਨਹੀਂ ਮੈਂ ਫੈਟਸ ਕਰਨਾ, ਪ੍ਰੋਟੀਨ ਦੇ ਇਕੱਲੇ ਕਾਰਬਸ ਹੋਣਗੇ, ਸਿੰਪਲ ਕਾਰਬਸ, ਤੇ ਨਾਲ ਦੀ ਨਾਲ ਜਿਹੜੇ ਉਹ ਹੋ ਜਾਣ ਗਲਾਈਕੋਜਨ ਰਿਜ਼ਰਵ ਹੁੰਦੇ ਆ, ਉਹ ਭਰ ਜਾਣ। ਤਾਂ ਆਹੀ ਸੀ, ਮਿਲਦੇ ਆ ਕੱਲ੍ਹ।
We could be more than just part-time lovers.